ਸਤਿ ਸ਼੍ਰੀ ਅਕਾਲ ਜੀ, ਦਿਸ਼ਾ ਅਪਡੇਟ ਤੇ ਤੁਹਾਡਾ ਸਵਾਗਤ ਹੈ। ਮੈਂ ਹਰਮਨ ਮੀਆਂਪੁਰੀ। ਜਸਵੀਰ ਸਿੰਘ ਯੂਟਿਊਬਰ ਹੈ, ਜਿਸ ਨੂੰ ਬੀਤੇ ਦਿਨੀ ਜਸੂਸੀ ਦੇ ਕੇਸ ਵਿੱਚ ਮੋਹਾਲੀ ਪੁਲਿਸ ਵੱਲੋਂ ਅਰੈਸਟ ਕੀਤਾ ਗਿਆ ਹੈ। ਤਿੰਨ ਦਿਨਾਂ ਰਿਮਾਂਡ ਤੋਂ ਬਾਅਦ ਅੱਜ ਦੁਬਾਰਾ ਕੋਰਟ ਵਿੱਚ ਪੇਸ਼ ਕੀਤਾ ਗਿਆ ਸੀ। ਸਾਡੇ ਨਾਲ ਉਹਨਾਂ ਦੇ ਵਕੀਲ ਮਾਧਵ ਸ਼ੁਕਲਾ ਜੀ ਨੇ। ਸ਼ੁਕਲਾ ਜੀ, ਅੱਜ ਕੀ ਕਾਰਵਾਈ ਹੋਈ ਅੰਦਰ?
ਸਰ, ਅੱਜ ਤਿੰਨ ਦਿਨ ਦੇ ਪੁਲਿਸ ਰਿਮਾਂਡ ਤੋਂ ਬਾਅਦ ਜਸਵੀਰ ਸਿੰਘ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ। ਕੋਰਟ 'ਚ ਪੇਸ਼ ਕਰਕੇ ਸਰ, ਪੁਲਿਸ ਨੇ ਸੱਤ ਦਿਨ ਦਾ ਪੁਲਿਸ ਰਿਮਾਂਡ ਹੋਰ ਮੰਗਿਆ ਸੀਗਾ। ਸਾਡੀ ਦਲੀਲਾਂ ਸੁਣ ਕੇ, ਸਾਡੇ ਆਰਗੂਮੈਂਟਸ ਐਪਰੀਸ਼ੀਏਟ ਕਰਕੇ ਸਰ, ਕੋਰਟ ਨੇ ਸੱਤ ਦਿਨ ਦਾ ਜਿਹੜਾ ਪੁਲਿਸ ਰਿਮਾਂਡ ਉਹ ਨਿਗਲੈਕਟ ਕਰਕੇ ਸਿਰਫ ਦੋ ਦਿਨ ਦਾ ਜਿਹੜਾ ਪੁਲਿਸ ਰਿਮਾਂਡ ਉਹ ਐਕਸਟੈਂਡ ਕੀਤਾ ਸਰ।
ਸ਼ੁਕਲਾ ਜੀ, ਕੀ ਕਹੋਗੇ, ਉਹਨਾਂ ਦੇ ਆਈਐਸਆਈ ਨਾਲ ਸੰਬੰਧ ਦੱਸੇ ਜਾ ਰਹੇ ਨੇ, ਛੇ ਵਾਰ ਉਹ ਪਾਕਿਸਤਾਨ ਗਏ ਨੇ, ਕਿਸੇ ਲੇਡੀਜ਼ ਨਾਲ ਵੀ ਸੰਬੰਧ ਦੱਸੇ ਜਾ ਰਹੇ ਨੇ।
ਸਰ, ਇਹ ਸਭ ਇੱਕ ਵੇਗ ਗੱਲਾਂ ਜਿਹੜੀ ਕੋਰਟ ਦੇ ਮੂਹਰੇ ਰੱਖੀ ਜਾ ਰਹੀਆਂ ਸਰ। ਇਸੇ ਗੱਲ ਦਾ ਰੀਜ਼ਨ ਹੈ ਕਿ ਸੱਤ ਦਿਨ ਦਾ ਜਿਹੜਾ ਰਿਮਾਂਡ ਉਹ ਨਿਗਲੈਕਟ ਹੋਇਆ ਸਰ। ਜੇ ਇਹੋ ਜਿਹੀ ਕੋਈ ਗੱਲ ਹੁੰਦੀ ਤਾਂ ਕੋਰਟ ਨੇ ਵੀ ਸੀਰੀਅਸਲੀ ਲੈ ਕੇ ਇਸ ਚੀਜ਼ ਨੂੰ, ਮੈਟਰ ਨੂੰ ਅੱਗੇ ਵਧਾਉਣਾ ਸੀਗਾ। ਸਾਡੀ ਆਰਗੂਮੈਂਟ ਐਪਰੀਸ਼ੀਏਟ ਕਰਕੇ ਕੋਈ ਸਰ, ਪੰਦਰਾਂ ਮਈ ਤੋਂ ਲਗਾਤਾਰ ਪੁਲਿਸ ਦੀ ਇਨਕੁਆਇਰੀਆਂ ਫੇਸ ਕਰ ਰਿਹਾ। ਕਦੀ ਇਹਨੂੰ ਸਾਈਬਰ ਕ੍ਰਾਈਮ ਵੱਲੋਂ ਬਣਾਇਆ ਜਾ ਰਿਹਾ ਸੀਗਾ, ਕਦੀ ਐਸਐਸਓਸੀ ਵੱਲੋਂ ਬੁਲਾਇਆ ਜਾ ਰਿਹਾ ਸੀ, ਕਦੀ ਇਹਨੂੰ ਸਦਰ ਰੂਪਨਗਰ ਪੁਲਿਸ ਵੱਲੋਂ ਬੁਲਾਇਆ ਜਾ ਰਿਹਾ ਸੀਗਾ। ਸਰ, ਇਹਨੇ ਸਭ ਅਥਾਰਟੀਜ਼ ਦੇ ਅੱਗੇ ਜਾ ਕੇ ਕੋਆਪਰੇਟ ਕੀਤਾ। ਜੇ ਇਹੋ ਜਿਹੀ ਕੋਈ ਗੱਲ ਹੁੰਦੀ, ਇਹਦੇ ਲਿੰਕ ਹੁੰਦੇ, ਇਹਦੇ ਮਨ ਦੇ ਵਿੱਚ ਕੋਈ ਚੋਰ ਹੁੰਦਾ, ਮਨ ਦੇ ਵਿੱਚ ਮੈਲਾਫਾਈਡ ਹੁੰਦੀ ਕੋਈ, ਤਾਂ ਇਹ ਭੱਜ ਸਕਦਾ ਸੀਗਾ, ਆਪਣੇ ਆਪ ਨੂੰ ਅਬਸਕੌਂਡ ਕਰਦਾ ਸਰ। ਬਟ ਇਹਨੇ ਆਪਣੇ ਜ਼ਿੰਮੇਵਾਰ ਨਾਗਰਿਕ ਹੋਣ ਦੇ ਤਹਿਤ ਸਰ, ਇਹ ਸਭ ਅਥਾਰਟੀਜ਼ ਕੋਲ ਗਿਆ, ਕੋਆਪਰੇਟ ਪ੍ਰੋਪਰ ਕੀਤਾ, ਇਹਨੇ ਕੋਆਪਰੇਸ਼ਨ ਦਿੱਤੀ ਹੈ। ਜੋ ਪੁਲਿਸ ਨੇ ਇਸ ਚੀਜ਼ ਇਸ ਤੋਂ ਚੀਜ਼ਾਂ ਮੰਗੀਆਂ ਸੀਗੀਆਂ, ਆਪਣੇ ਗੈਜਟਸ ਮੰਗੇ ਸੀਗੇ, ਫਾਈਨੈਂਸ਼ੀਅਲ ਟ੍ਰਾਂਜੈਕਸ਼ਨਸ ਦਾ ਰਿਕਾਰਡ ਮੰਗਿਆ ਸੀਗਾ, ਮੋਬਾਈਲ ਫੋਨ ਮੰਗੇ ਸੀਗੇ ਤੇ ਜਿੰਨਾ ਇਹਦਾ ਹੋਰ ਚੀਜ਼ਾਂ ਸੀਗੀਆਂ, ਇਹਨੇ ਸਭ ਚੀਜ਼ਾਂ ਸਰ ਪ੍ਰੋਵਾਈਡ ਕੀਤੀਆਂ ਪੁਲਿਸ ਨੂੰ। ਤੇ ਉਸ ਤੋਂ ਬਾਅਦ ਜਦ ਸਰ, ਇੱਕ ਇਹਦੇ 'ਚ ਮੇਜਰ ਡਿਵੈਲਪਮੈਂਟ ਇਹ ਸੀਗੀ ਕਿ ਇਹਨੂੰ ਹਰਿਆਣਾ ਪੁਲਿਸ ਵੱਲੋਂ ਸੰਮਨ ਇਸ਼ੂ ਹੋਇਆ ਸੀਗਾ ਜੋਤੀ ਮਲਹੋਤਰਾ ਦੇ ਕੇਸ ਦੇ ਰਿਗਾਰਡਿੰਗ, ਤੇ ਇਹਨੂੰ ਛੇ ਜੂਨ ਨੂੰ ਉਹਨਾਂ ਨੇ ਪੇਸ਼ ਹੋਣ ਲਈ ਹਿਸਾਰ ਪੁਲਿਸ ਨੇ ਕਿਹਾ ਸੀਗਾ। ਇਹਨੇ ਸਰ ਪੁਲਿਸ ਨੂੰ ਕਿਹਾ ਕਿ ਮੈਂ ਛੇ ਜੂਨ ਨੂੰ ਤੁਹਾਡੇ ਪੇਸ਼ ਨਹੀਂ ਹੋ ਸਕਦਾ, ਪੰਜਾਬ ਪੁਲਿਸ ਨੂੰ, ਕਿ ਮੈਨੂੰ ਹਰਿਆਣਾ ਪੁਲਿਸ ਵੱਲੋਂ ਸੰਮਨ ਆਇਆ, ਮੈਂ ਉੱਥੇ ਹਿਸਾਰ ਪੁਲਿਸ ਕੋਲ ਜਾ ਕੇ ਜੁਆਇਨ ਕਰਨੀ ਹੈ ਇਨਵੈਸਟੀਗੇਸ਼ਨ। ਸਰ, ਜਦ ਇਹਨਾਂ ਨੇ ਚੀਜ਼ ਦੇਖੀ ਕਿ ਮੈਟਰ ਕਿਤੇ ਹਰਿਆਣਾ ਪੁਲਿਸ ਨਾ ਲਾਈਮਲਾਈਟ ਦੇ ਵਿੱਚ ਜ਼ਿਆਦਾ ਆ ਜਾਵੇ, ਤਾਂ ਪੰਜਾਬ ਪੁਲਿਸ ਨੇ ਸਰ ਉਸ ਚੀਜ਼ ਨੂੰ ਆਪਣੀ ਲੈ ਕੇ ਆ ਦਾਇਰੇ ਦੇ ਲੈ ਕੇ ਆਉਣ ਦੇ ਤਹਿਤ ਰਾਤੋਂ ਰਾਤ ਇੱਕ ਝੂਠੀ ਐਫ ਆਈ ਆਰ ਦਰਜ ਕਰਕੇ ਔਰ ਉਹਨੂੰ ਜਸਬੀਰ ਸਿੰਘ ਨੂੰ ਆਪਣੇ ਆਪ ਬੁਲਾਇਆ ਕਿ ਅਸੀਂ ਤੈਨੂੰ ਇੱਕ ਲਾਸਟ ਦਿਨ ਜਿਹੜੀਆਂ ਇੰਟਰੋਗੇਟ ਕਰਨਾ, ਤੈਨੂੰ ਇਨਵੈਸਟੀਗੇਟ ਕਰਨਾ। ਆ ਕੇ ਸਰ ਉਹਨੂੰ ਅਰੈਸਟ ਕਰਕੇ ਝੂਠਾ ਤੇ ਬੇਬੁਨਿਆਦ ਉਹਨੂੰ ਮੈਟਰ ਨੂੰ ਸੀਰੀਅਸ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਾਂ ਕੁਛ ਨਹੀਂ।
ਸ਼ੁਕਲਾ ਜੀ, ਕਿ ਦਾਨਿਸ਼ ਯੂਟਿਊਬਰ ਪਾਕਿਸਤਾਨ ਦਾ, ਉਸ ਦਾ ਵੀ ਜ਼ਿਕਰ ਬਾਰ-ਬਾਰ ਸਾਹਮਣੇ ਆ ਰਿਹਾ, ਉਸ ਨਾਲ ਲਿੰਕ ਸਾਹਮਣੇ ਆ ਰਹੇ ਨੇ।
ਸਰ, ਪੁਲਿਸ ਨੇ ਕੋਈ ਇਹੋ ਜਿਹੀ ਚੀਜ਼ ਔਨ ਰਿਕਾਰਡ ਜਿਹੜੀ ਹੈ ਉਹ ਪੇਸ਼ ਨਹੀਂ ਕੀਤੀ ਹੈ, ਨਾ ਕੋਈ ਦਾਨਿਸ਼ ਬਾਰੇ, ਨਾ ਨਾਸਰ ਢਿੱਲੋਂ ਬਾਰੇ, ਨਾ ਕੋਈ ਜਿਹੜਾ ਆਪਾਂ ਮੀਡੀਆ 'ਚ ਫਲੋਟ ਹੋ ਰਿਹਾ ਜੱਟ ਰੰਧਾਵਾ ਬਾਰੇ, ਕੋਈ ਇਹੋ ਜਿਹੀ ਚੀਜ਼ਾਂ ਕੋਰਟ ਦੇ ਵਿੱਚ ਨਹੀਂ ਸਰ ਆਈਆਂ।
ਜੀ, ਆਈਸੀ ਆਈਐਸਆਈ ਨਾਲ ਸੰਬੰਧ ਦੱਸੇ ਜਾ ਰਹੇ ਨੇ, ਜੋ ਇਹਨਾਂ ਦੀ ਪਾਰਟੀ ਸੀ ਉਹਦੇ ਵਿੱਚ ਜੋ ਫੋਟੋ ਵਾਇਰਲ ਹੋਈ ਨੇ ਜੋਤੀ ਮਲਹੋਤਰਾ ਨਾਲ।
ਸਰ, ਉਹ ਤਾਂ ਇਹ- ਉਹ ਤਾਂ ਜੱਗ ਜ਼ਾਹਰ ਚੀਜ਼ ਹੈ ਕਿ ਪਾਕਿਸਤਾਨ ਡੇ ਸੈਲੀਬ੍ਰੇਟ ਕਰਨ ਵਾਸਤੇ ਇਹਨੂੰ as a vlogger sir invite ਕੀਤਾ ਸੀਗਾ। On the invitation of the said sir, ਇਹ ਉੱਥੇ ਜਾ ਕੇ ਪੇਸ਼ ਹੋ, ਮਤਲਬ ਉੱਥੇ ਆਪਣੇ ਕਲਚਰ ਇਵੈਂਟ ਤੇ ਗਿਆ ਸੀਗਾ। ਉਸ ਤੋਂ ਬਾਅਦ ਇਹਦਾ ਕਿਸੇ ਨਾਲ ਕੋਈ ਲਿੰਕ ਨਹੀਂ ਰਿਹਾ ਸਰ।
ਉਹਨਾਂ ਦੇ ਫੋਨ 'ਚ ਡੇਢ ਸੌ ਕੰਟੈਕਟ ਨੰਬਰ ਦੱਸੇ ਜਾ ਰਹੇ ਨੇ ਪਾਕਿਸਤਾਨ ਦੇ, ਉਹ ਛੇ ਵਾਰ ਕਹਿੰਦੇ ਪਾਕਿਸਤਾਨ ਜਾ ਕੇ ਆਏ ਹੋ।
ਸਰ, ਕੋਈ ਇਹੋ ਜਿਹੀ ਚੀਜ਼ ਔਨ ਰਿਕਾਰਡ ਨਹੀਂ ਆਈ ਹੈ।
ਅੱਗੇ ਹੁਣ ਤੁਹਾਡੇ ਵੱਲੋਂ ਕੀ ਕਾਰਵਾਈ?
ਸਰ, ਹੁਣ ਦੋ ਦਿਨ ਦਾ ਪੁਲਿਸ ਰਿਮਾਂਡ ਐਕਸਟੈਂਡ ਕੀਤਾ, ਮੰਡੇ ਨੂੰ ਦੁਬਾਰਾ ਪੇਸ਼ ਕਰਨਾ। ਮੰਡੇ ਤੋਂ ਬਾਅਦ ਦੇਖਦੇ ਹਾਂ ਸਰ, ਕਿਆ ਪੁਲਿਸ ਦੋ ਦਿਨ ਦੇ ਵਿੱਚ ਇਨਵੈਸਟੀਗੇਟ ਕਰਦੇ ਮੈਟਰ।
ਜੀ, ਸੋ ਇਹ ਸੀ ਸਾਡੇ ਨਾਲ ਯੂਟਿਊਬਰ ਜਸਵੀਰ ਸਿੰਘ ਦੇ ਵਕੀਲ ਮਾਧਵ ਸ਼ੁਕਲਾ ਸੀ, ਜਿਨ੍ਹਾਂ ਵੱਲੋਂ ਕਹਿਣਾ ਕਿ ਦੋ ਦਿਨ ਦਾ ਪੁਲਿਸ ਰਿਮਾਂਡ ਦਿੱਤਾ ਗਿਆ ਹੈ। ਸੋ ਸਾਰੇ ਹੀ ਜੋ ਦੋਸ਼ ਨੇ ਉਹ ਬੇਬੁਨਿਆਦ ਨੇ ਜੋ ਯੂਟਿਊਬਰ ਜਸਵੀਰ ਸਿੰਘ ਦੇ ਲਗਾਏ ਜਾ ਰਹੇ ਨੇ। ਸੋ ਅੱਗੇ ਦੇਖਦੇ ਹਾਂ ਕੀ ਕਾ- ਕਾਰਵਾਈ ਹੁੰਦੀ ਹੈ। ਹੁਣ ਕੈਮਰਾਮੈਨ ਜਤਿੰਦਰ ਦੇ ਨਾਲ ਮੈਂ ਹਰਮਨ ਮੀਆਂ, ਦਿਸ਼ਾ ਅਪਡੇਟ ਨਿਊਜ਼, ਮੋਹਾਲੀ।